Gurtaj TV ਦੇਖ ਰਹੇ ਸਾਰੇ ਦਰਸ਼ਕਾਂ ਨੂੰ jaswant singh shaad ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਡਿਜੀਟਲ ਮੰਗਤਿਆਂ ਦੀ ਤੇ ਨਾਲ ਦੀ ਨਾਲ ਟ੍ਰੈਂਡਿੰਗ ਤੇ ਡਿਮਾਂਡਿੰਗ ਜੋ ਸੋਸ਼ਲ ਮੀਡੀਆ ਦੇ ਉੱਤੇ ਚੱਲਦਾ, ਇਹਨਾਂ ਸ਼ਬਦਾਂ ਦੇ ਕੀ ਅਰਥ ਹੈ। ਮੈਂ ਪਿੱਛੇ ਜਿਹੇ ਸਰਚ ਕਰ ਰਿਹਾ ਸੀਗਾ ਕਿ YouTube channel ਕਿਵੇਂ ਚੱਲਦੇ ਆ, ਤਾਂ ਮੈਂ ਕੁਝ ਵੀਡੀਓ ਦੇਖੀਆਂ ਜਿਨ੍ਹਾਂ ਦੇ ਵਿੱਚੋਂ ਮੈਨੂੰ ਪਤਾ ਲੱਗਿਆ ਕਿ ਜੇਕਰ ਤੁਸੀਂ ਸੋਸ਼ਲ ਮੀਡੀਆ ਤੋਂ ਪੈਸੇ ਬਣਾਉਣੇ ਆ, YouTube ਤੋਂ ਤੁਸੀਂ ਚੈਨਲ ਖੋਲ੍ਹ ਕੇ ਪੈਸੇ ਬਣਾਉਣੇ ਆ, ਤਾਂ ਤੁਹਾਨੂੰ ਦੋ ਚੀਜ਼ਾਂ ਦਾ ਧਿਆਨ ਰੱਖਣਾ ਪਊਗਾ। ਇੱਕ ਹੈ ਟ੍ਰੈਂਡਿੰਗ, ਦੂਜੀ ਹੈ ਡਿਮਾਂਡਿੰਗ। ਭਾਵ ਕਿ ਜਿਹੜੀ ਖਬਰ ਟ੍ਰੈਂਡ ਦੇ ਵਿੱਚ ਚੱਲ ਰਹੀ ਆ, ਜਿਹੜੀ ਖਬਰ ਲੋਕ ਦੇਖ ਰਹੇ ਆ ਬਾਰ-ਬਾਰ, ਜਿਹੜੀ ਖਬਰ ਬਹੁਤ ਸਾਰੇ ਚੈਨਲ ਦੇ ਰਹੇ ਆ, ਭਾਵ ਕਿ ਉਹ ਟੌਪਿਕ ਜਿਹੜਾ ਆ ਟ੍ਰੈਂਡ ਵਿੱਚ ਆ, ਤੇ ਤੁਸੀਂ ਵੀ ਉਹਦੇ ਉੱਤੇ ਟ੍ਰੈਂਡਿੰਗ ਕਰਦੀ ਕੋਈ ਉਹਦੇ ਨਾਲ ਰਿਲੇਟਡ ਜਿਹੜੀ ਜਾਣਕਾਰੀ ਉਹ ਲੋਕਾਂ ਨੂੰ ਮੁਹੱਈਆ ਕਰਵਾਉਣੀ ਆ। ਟ੍ਰੈਂਡਿੰਗ ਤੇ ਡਿਮਾਂਡਿੰਗ ਬੜੇ ਸਿਮਿਲਰ ਜਿਹੇ ਸ਼ਬਦ ਆ, ਕਿਉਂਕਿ ਜਿਹੜੀ ਖਬਰ ਟ੍ਰੈਂਡ ਵਿੱਚ ਆ, ਜਿਹੜਾ ਮੁੱਦਾ ਟ੍ਰੈਂਡ ਵਿੱਚ ਆ, ਤਾਂ ਉਹ ਸਮਝ ਲਿਆ ਜਾਂਦਾ ਕਿ ਉਹ ਡਿਮਾਂਡ ਵਿੱਚ ਆ, ਭਾਵ ਕਿ ਲੋਕ ਇਹਦੀ ਮੰਗ ਕਰ ਰਹੇ ਆ। ਇਹ ਟ੍ਰੈਂਡਿੰਗ ਤੇ ਡਿਮਾਂਡਿੰਗ ਦਾ ਜਿਹੜਾ ਫੰਡਾ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਜਦੋਂ ਟ੍ਰੈਂਡਿੰਗ ਦੇ ਵਿੱਚ ਤੁਸੀਂ ਪੈ ਗਏ ਕਿ ਕਿਹੜੀ ਖਬਰ ਚੱਲਦੀ ਆ, ਤਾਂ ਸਾਰੇ ਜਿੰਨੇ ਵੀ ਚੈਨਲ ਹੈ ਉਹ 10, 20, 50, 100, 200, 500 ਵੀਡੀਓ ਬਣਾ ਕੇ ਵੱਖ-ਵੱਖ ਟੌਪਿਕ ਲੈ ਕੇ, ਨਿੱਕੇ ਨਿੱਕੇ ਨੁਕਤੇ ਲੈ ਕੇ ਉਹ ਸੋਸ਼ਲ ਮੀਡੀਆ ਦੇ ਉੱਤੇ ਪਾ ਦਿੰਦੇ ਆ। ਹੁੰਦਾ ਕੀ ਹੈ ਕਿ ਇਨ ਮੀਨ ਟਾਈਮ ਬਹੁਤ ਸਾਰੀਆਂ ਚੰਗੀਆਂ ਤੇ ਖਾਸ ਜਿਹੜੀਆਂ ਖਬਰਾਂ ਹੁੰਦੀਆਂ ਉਹ ਦੱਬੀਆਂ ਰਹਿ ਜਾਂਦੀਆਂ। ਇਹ ਸਾਡੇ ਸਮੇਂ ਦਾ ਦੁਖਾਂਤ ਹੈ। ਤੁਸੀਂ ਕਿਸੇ ਵੀ ਕਿਸਮ ਦੀ ਖਬਰ ਪਾ ਦਿਓ ਜੋ ਟ੍ਰੈਂਡਿੰਗ ਆ ਜਾਂ ਉਹਨੂੰ ਸਮਝਿਆ ਜਾਵੇ ਕਿ ਉਹ ਡਿਮਾਂਡਿੰਗ ਆ, ਲੋਕ ਦੇਖ ਰਹੇ ਆ, ਵਿਊ ਆ ਰਹੇ ਆ, ਤਾਂ ਤੁਹਾਨੂੰ ਪੈਸੇ ਬਣਦੇ ਆ। ਜੇ ਤੁਹਾਨੂੰ ਪੈਸੇ ਬਣਦੇ ਆ ਤਾਂ ਤੁਹਾਨੂੰ ਹੋਰ ਖਬਰ ਵੱਲ ਧਿਆਨ ਦੇਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਧੰਦਾ ਕਰ ਰਹੇ ਹੋ, ਬਿਜ਼ਨਸ ਕਰ ਰਹੇ ਹੋ। ਸੋ ਇਹ ਜਿਹੜੀ ਗੱਲ ਆ, ਇਸ ਨੇ ਸੋਸ਼ਲ ਮੀਡੀਆ ਨੇ ਜਿੱਥੇ ਲੋਕਾਂ ਦਾ ਭਲਾ ਕੀਤਾ, ਸੋਸ਼ਲ ਮੀਡੀਆ ਨੇ ਜਿੱਥੇ ਉਹਨਾਂ ਲੋਕਾਂ ਦੀ ਆਵਾਜ਼ ਬਣਿਆ ਜਿਨ੍ਹਾਂ ਲੋਕਾਂ ਕੋਲ ਆਵਾਜ਼ ਨਹੀਂ ਸੀ, ਉੱਥੇ ਨਾਲ ਦੀ ਨਾਲ ਆਵਾਜ਼ ਇਹ ਕਈ ਵਾਰੀ ਇੰਨੀ ਲਾਊਡ ਹੋ ਜਾਂਦੀ ਆ, ਇੰਨੀ ਭਾਰੀ ਹੋ ਜਾਂਦੀ ਆ ਕਿ ਉਹ ਬਹੁਤ ਸਾਰੀਆਂ ਚੰਗੀਆਂ ਖਬਰਾਂ ਨੂੰ ਵੀ ਦੱਬ ਲੈਂਦੀ ਆ, ਬਿਨਾਂ ਇਹ ਦੇਖਿਆ ਕਿ ਖਬਰ ਦਾ ਕੀ ਮਤਲਬ ਹੈ। ਹੁਣ ਉਦਾਹਰਨ ਦੇ ਤੌਰ ਤੇ ਇੱਕ ਗਾਇਕ ਕਲਾਕਾਰ ਦੀ ਪਿੱਛੇ ਡੈਥ ਹੁੰਦੀ ਹੈ, ਤਾਂ ਉਸ ਦੇ ਨਾਲ ਸੰਬੰਧਿਤ ਕੱਲੀ ਕੱਲੀ ਚੀਜ਼ ਜਿਹੜੀ ਆ ਉਹਨੂੰ ਬਾਹਰ ਕੱਢਿਆ ਜਾਂਦਾ। ਜਿਹੜੇ ਲੋਕਲ ਬੰਦੇ ਨੇ ਉਸ ਗਰਾਊਂਡ ਲੈਵਲ ਤੇ ਕੰਮ ਕਰ ਰਹੇ, ਉਹ ਕੱਢ ਲੈਂਦੇ ਆ ਵੀ ਉਹ ਬੰਦੇ ਨੂੰ ਫਲਾਣੇ ਫਲਾਣੇ ਮੋਟਰਸਾਈਕਲਾਂ ਦਾ ਸ਼ੌਂਕ ਸੀਗਾ, ਉਹ ਇੱਥੋਂ ਇੱਥੋਂ ਮੋਟਰਸਾਈਕਲ ਖਰੀਦਿਆ ਸੀ, ਉਹਦੇ ਮੋਟਰਸਾਈਕਲ ਦੀ ਕੀਮਤ ਕਿੰਨੀ ਆ, ਉਹਦੇ ਮੋਟਰਸਾਈਕਲ ਦੇ ਟਾਇਰ ਦਾ ਸਾਈਜ਼ ਕੀ ਆ, ਉਹਦੇ ਮੋਟਰਸਾਈਕਲ 'ਚ ਟਾਇਰ 'ਚ ਕਿੰਨੀ ਹਵਾ ਭਰਦੀ ਸੀ। ਪਰ ਇਹਨਾਂ ਗੱਲਾਂ ਦਾ ਕਿਸੇ ਆਮ ਬੰਦੇ ਨੂੰ ਜਾਂ ਖਾਸ ਬੰਦੇ ਨੂੰ ਕੀ ਮਤਲਬ ਹੈ? ਟਾਇਰ ਕਿੰਨਾ ਵੱਡਾ ਹੈ, ਟਾਇਰ ਦਾ ਸਾਈਜ਼ ਕੀ ਆ, ਉਹ 'ਚ ਕਿੰਨੇ PSI ਉਹਦੇ 'ਚ ਹਵਾ ਭਰਦੀ ਆ, ਕਿਸੇ ਨੇ ਕਿਸੇ ਤੋਂ ਕੀ ਲੈਣਾ? ਉਹ ਹੈਲਮਟ ਕਿੱਥੋਂ ਲੈਂਦਾ ਸੀ, ਉਹਦਾ ਹੈਲਮਟ ਕਿੰਨੇ ਦਾ ਸੀਗਾ, ਉਹਦਾ ਇੰਨੇ ਲੱਖ ਦਾ ਹੈਲਮਟ ਸੀਗਾ, ਇੰਨੇ ਲੱਖ ਦੇ ਉਹਦੇ ਕੱਪੜੇ ਸੀਗੇ, ਇੰਨੇ ਲੱਖ ਦੀ, ਮਤਲਬ ਇੱਥੋਂ ਤੱਕ ਤੁਸੀਂ ਚਲੇ ਜਾਂਦੇ ਹੋ ਕਿ ਉਹਦੇ ਮੁੜ ਕੇ ਤੁਸੀਂ ਪਰਿਵਾਰ ਤੇ ਚਲੇ ਗਏ ਆ, ਉਸੇ ਪਰਿਵਾਰ ਨੇ ਫੋਟੋਆਂ ਖਿਚਾਉਣ ਤੋਂ ਜਦੋਂ ਮਨਾ ਕਰ ਦਿੱਤਾ ਤਾਂ ਫਿਰ ਤੁਸੀਂ ਲੱਭਣ ਲੱਗ ਪੈਂਦੇ ਹੋ, ਕਿਉਂਕਿ ਖਬਰ ਟ੍ਰੈਂਡ ਵਿੱਚ ਆ, ਉਹਦਾ ਨਾਂ ਜਿਹੜਾ ਹੈ ਚੱਲ ਰਿਹਾ। ਟ੍ਰੈਂਡ ਦਾ ਮਤਲਬ ਹੈ ਕਿ ਲੋਕ ਉਸ ਖਬਰ ਨੂੰ ਦੇਖ ਰਹੇ, ਤੁਹਾਨੂੰ ਵਿਊ ਆ ਰਹੇ ਆ ਤੇ ਤੁਹਾਨੂੰ ਪੈਸੇ ਬਣਨਗੇ, ਜੇ ਵਿਊ ਆਉਣਗੇ ਤੁਹਾਨੂੰ ਪੈਸੇ ਬਣਨਗੇ। ਤੇ ਹੋਇਆ ਕੀ ਹੈ ਕਿ ਬਹੁਤ ਸਾਰੇ ਜਿਹੜੇ ਕਾਹਲੇ ਬੰਦੇ, ਕਿਉਂਕਿ ਹਰੇਕ ਬੰਦੇ ਨੂੰ ਕਾਹਲ ਹੁੰਦੀ ਕਿ ਮੈਂ ਪੈਸਾ ਬਣਾ ਲਵਾਂ, ਮੈਂ ਵਿਊ ਲੈ ਲਵਾਂ, ਤੇ ਲੋਕਾਂ ਨੇ ਉਹਦੇ ਇਹ ਸੂਹ ਕੱਢਣੀ ਸ਼ੁਰੂ ਕਰ ਦਿੱਤੀ ਵੀ ਉਹਦਾ ਵਿਆਹ ਕਿਹੜੇ ਪਿੰਡ ਹੋਇਆ ਸੀ, ਉਹਦੇ ਸਹੁਰੇ ਕਿੱਥੇ ਆ, ਉਹਦਾ ਵਿਚੋਲਾ ਕੌਣ ਹੈ, ਦੱਸੋ। ਮਤਲਬ ਇਹ ਗੱਲਾਂ ਜਿਹੜੀਆਂ ਆ, ਲੋਕਾਂ ਨੂੰ ਇਹਨਾਂ ਨਾਲ ਕੋਈ ਮਤਲਬ ਨਹੀਂਗਾ। ਤੁਸੀਂ ਲੋਕਾਂ ਨੂੰ ਜਦੋਂ ਚੀਜ਼ਾਂ ਪਰੋਸਦੇ ਆ, ਲੋਕਾਂ ਦੇ ਕੋਲੋਂ ਜਦੋਂ ਕੋਈ ਚੱਜ ਦੀ ਖਬਰ ਹੈ ਨਹੀਂ ਦੇਖਣ ਨੂੰ, ਫਿਰ ਲੋਕ ਉਹ ਦੇਖਦੇ ਆ, ਤਾਂ ਸਮਝ ਇਹ ਲਿਆ ਜਾਂਦਾ ਕਿ ਇਹ ਖਬਰ ਟ੍ਰੈਂਡਿੰਗ 'ਚ ਆ, ਇਹ ਡਿਮਾਂਡਿੰਗ 'ਚ ਆ, ਲੋਕ ਮੰਗ ਕਰ ਰਹੇ ਨੇ ਚੀਜ਼ਾਂ ਦੇਖਣ ਦੀ। ਜਦ ਕਿ ਅਸਲੀਅਤ ਇਹ ਨਹੀਂ ਗੀ। ਅਸਲੀਅਤ ਇਹ ਆ ਕਿ ਜੋ ਤੁਸੀਂ ਲੋਕਾਂ ਨੂੰ ਪਰੋਸਦੇ ਆ, ਲੋਕਾਂ ਕੋਲ ਜਦੋਂ ਹੋਰ ਕੋਈ ਚੋਇਸ ਨਹੀਂ ਗੀ, ਜੇ ਇੱਕੋ ਕਿਸਮ ਦੀਆਂ 20 ਜਾਂ 50 ਵੀਡੀਓ ਪਈਆਂ ਤਾਂ ਲੋਕਾਂ ਨੇ ਉਹਨੂੰ ਦੇਖਣਾ ਦੇਖਣਾ ਆ। ਤਾਂ ਕਿਸੇ ਨੇ ਕੋਈ ਖਬਰ ਦੇਖ ਲਈ, ਕਿਸੇ ਨੇ ਕੋਈ ਦੇਖ ਲਈ, ਕਿਸੇ ਦੇ 10,000 ਵਿਊ ਹੋ ਗਏ, ਕਿਸੇ ਦੇ 2 ਲੱਖ ਵਿਊ ਹੋ ਗਏ, ਕਿਸੇ ਦੇ 5 ਲੱਖ ਹੋ ਗਏ। ਸੋ ਜਦ ਤੱਕ ਨਵੀਂ ਖਬਰ ਕੋਈ ਨਹੀਂ ਆਉਂਦੀ, ਉਦੋਂ ਤੱਕ ਇਹਨਾਂ ਖਬਰਾਂ ਨੂੰ ਮੰਨ ਲਿਆ ਜਾਂਦਾ ਵੀ ਟ੍ਰੈਂਡ ਦੇ ਵਿੱਚ ਆ। ਇਹ ਸਾਡੇ ਸਮੇਂ ਦੇ ਸੋਸ਼ਲ ਮੀਡੀਆ ਦਾ ਦੁਖਾਂਤ ਆ, ਕਿਉਂਕਿ ਇਹਦੇ ਤੋਂ ਪੈਸੇ ਬਣਦੇ ਆ। ਗੱਲ ਸਿਰਫ ਪੈਸੇ ਬਣਾਉਣ ਦੀ ਆ। ਤੁਹਾਨੂੰ ਦੱਸਿਆ ਜਾਂਦਾ ਕਿ ਤੁਸੀਂ ਟ੍ਰੈਂਡਿੰਗ ਤੇ ਡਿਮਾਂਡਿੰਗ ਵਾਲੀ ਖਬਰ ਚੱਕਣੀ ਆ, ਤੁਸੀਂ ਹੋਰ ਕੋਈ ਖਬਰ ਨਹੀਂ ਛੇੜਨੀ। ਹੋਰ ਕੋਈ ਖਬਰ ਛੇੜੋਗੇ, ਕੋਈ ਦੇਖਣਾ ਨਹੀਂ ਕਿਸੇ ਨੇ, ਕਿਉਂਕਿ ਲੋਕ ਜਿਹੜੇ ਆ ਉਹਨਾਂ ਦਾ ਸੁਭਾਅ ਇਦਾਂ ਦਾ ਬਣ ਗਿਆ ਪਿਛਲੇ 5-7 ਸਾਲਾਂ 'ਚ ਕਿ ਤੁਸੀਂ ਉਹਨਾਂ ਨੂੰ ਉਸ ਖਬਰ ਦੀ ਚਾਟੇ ਲਾ ਲਿਆ ਤੇ ਇੱਕ ਖਬਰ ਆਈ ਉਹਦੇ ਤੇ ਉਹਦੀ ਤਹਿ ਤੱਕ ਜਾਣਾ ਬਿਨਾਂ ਗੱਲ ਤੋਂ। ਅੱਜ ਕਿਸੇ ਨੂੰ ਯਾਦ ਹੈ ਭਈ ਉਸ ਕਲਾਕਾਰ ਦਾ ਜਿਹੜਾ ਜਿਹਦੀ ਮੈਂ ਗੱਲ ਕਰ ਰਿਹਾ, ਜਿਹਦੀ ਡੈਥ ਹੋਈ ਸੀਗੀ, ਉਹਦੇ ਮੋਟਰਸਾਈਕਲ ਦੀ ਕੀਮਤ ਕਿੰਨੀ ਸੀ, ਉਹਦੇ ਹੈਲਮਟ ਦੀ ਕੀਮਤ ਕਿੰਨੀ ਸੀ, ਉਹਦੇ ਟਾਇਰਾਂ ਦਾ ਸਾਈਜ਼ ਕਿਹੜਾ ਸੀ, ਉਹਦੇ ਟਾਇਰਾਂ 'ਚ ਕਿੰਨੀ ਹਵਾ ਭਰਦੀ ਸੀ? ਕੀ ਯਾਦ ਹੈ ਕਿਸੇ ਨੂੰ? ਕੀ ਇਸ ਗੱਲ ਦੇ ਨਾਲ ਕਿਸੇ ਨੂੰ ਕੋਈ ਫਾਇਦਾ ਹੋਇਆ? ਸੋਸ਼ਲ ਮੀਡੀਆ ਦੀ ਖਾਸੀਅਤ ਇਹ ਸੀਗੀ ਕਿ ਇਹ ਉਹਨਾਂ ਲੋਕਾਂ ਦੀ ਆਵਾਜ਼ ਬਣਿਆ ਜਿਨ੍ਹਾਂ ਲੋਕਾਂ ਦੀ ਆਵਾਜ਼ ਆਉਣੀ ਤਾਂ ਚਾਹੀਦੀ ਸੀ ਬਾਹਰ, ਲੋਕ ਰਾਏ ਆਉਣੀ ਚਾਹੀਦੀ ਸੀ, ਪਰ ਉਹ ਆ ਨਹੀਂ ਸੀ ਰਹੀ, ਕਿਉਂਕਿ ਜਿਹੜੇ ਪ੍ਰੋਮੀਨੈਂਟ ਮੀਡੀਆ ਚੈਨਲਸ ਆ, ਪੇਪਰ ਆ, ਉਹ ਬਕਾਇਦਾ ਥੋੜ੍ਹੀ ਜਿਹੀ ਚੱਜ ਦੀ ਖਬਰ ਲਾਉਂਦੇ ਆ ਤੇ ਉਹ ਚੱਜ ਦੀ ਖਬਰ ਲਾਉਂਦੇ ਆ। ਨਾਲ ਦੀ ਨਾਲ ਹੁਣ ਆਪਾਂ ਜਿਵੇਂ ਦੇਖਦੇ ਹੀ ਆ ਕਿ ਬਹੁਤ ਸਾਰੀਆਂ ਜਿਹੜੇ ਮੀਡੀਆ ਅਦਾਰੇ ਆ ਉਹ ਵੀ ਪੈਸੇ ਨੂੰ ਮੁੱਖ ਰੱਖਦੇ ਆ, ਤਾਂ ਉਹ ਕਈ ਵਾਰ ਚੱਜ ਦੀ ਜਿਹੜੀ ਖਬਰ ਆ, ਨਿਊਜ਼ ਆ ਜਾਂ ਲੋਕਾਂ ਦੀ ਆਵਾਜ਼ ਆ, ਉਹਨੂੰ ਉਹ ਦੱਬ ਵੀ ਦਿੰਦੇ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਗੀਆਂ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਸੋਸ਼ਲ ਮੀਡੀਆ ਲੋਕਾਂ ਦੀ ਆਵਾਜ਼ ਬਣਿਆ ਸੀ, ਪਰ ਜਿਹੜਾ ਟ੍ਰੈਂਡਿੰਗ ਤੇ ਡਿਮਾਂਡਿੰਗ ਵਾਲਾ ਇਸ਼ੂ ਆ, ਇਹਨੇ ਬਹੁਤ ਸਾਰਾ ਕੰਮ ਜਿਹੜਾ ਉਹ ਖਰਾਬ ਕੀਤਾ ਹੋਇਆ। ਇਹਦੇ ਨਾਲ ਹੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਹੋਰ ਕੰਮ ਚੱਲਦਾ, ਉਹ ਹੈ ਜੀ ਆਪਾਂ ਉਹਨਾਂ ਨੂੰ ਕਹਿੰਦੇ ਆ ਡਿਜੀਟਲ ਮੰਗਤੇ। ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋ, YouTube ਤੇ ਦੇਖਦੇ ਹੋ, ਜਾਂ ਤੁਸੀਂ ਟਿਕਟੌਕ ਤੇ ਦੇਖਦੇ ਹੋ ਜਾਂ ਹੋਰ ਕਿਤੇ ਵੀ, ਜਿੱਥੇ ਕੋਈ ਵੀਡੀਓ ਆ ਗਈ ਜਾਂ ਰੀਲ ਆ ਗਈ, ਬੰਦਾ ਪੈਂਦੇ ਹੀ ਕਹਿੰਦਾ ਤੁਸੀਂ ਇਹ ਵੀਡੀਓ ਨੂੰ ਦੇਖਿਓ ਤੇ ਇਹਨੂੰ ਸ਼ੇਅਰ ਕਰਿਓ। ਮਤਲਬ ਤੁਸੀਂ ਦੇਖਣ ਲਈ ਤਾਂ ਕਹਿ ਸਕਦੇ ਹੋ, ਸ਼ੇਅਰ ਕਰਨ ਲਈ ਵੀ ਤਾਂ ਕਹਿ ਸਕਦੇ ਜੇ ਉਹ 'ਚ ਕੁਝ ਹੋਵੇ। ਹਰੇਕ ਵੀਡੀਓ ਤੇ ਦੇਖਿਓ ਤੇ ਸ਼ੇਅਰ ਕਰਿਓ, ਦੇਖਿਓ ਤੇ ਸ਼ੇਅਰ ਕਰਿਓ, ਜੇ ਤਾਂ ਉਹ 'ਚ ਕੁਝ ਹੋਵੇ। ਸੋ ਇਹ ਲੋਕ ਕੌਣ ਨੇ? ਇਹ ਉਹ ਲੋਕ ਹੈ ਜਿਨ੍ਹਾਂ ਦਾ ਧੰਦਾ ਆ ਕਿ ਉਹਨਾਂ ਨੇ YouTube ਤੋਂ ਜਾਂ ਸੋਸ਼ਲ ਮੀਡੀਆ ਤੋਂ ਪੈਸੇ ਬਣਾਉਣੇ। ਪੈਸੇ ਬਣਾਉਣੇ ਕੋਈ ਮਾੜੀ ਗੱਲ ਨਹੀਂ, ਕੋਈ ਵੀ ਬੰਦਾ ਬਣਾ ਸਕਦਾ। ਜੇ ਕਿਸੇ ਦੇ ਕੋਲ ਕੋਈ ਚੰਗੀ ਖਬਰ ਹੈ, ਚੰਗਾ ਮਟੀਰੀਅਲ ਹੈਗਾ, ਚੰਗਾ ਕੰਟੈਂਟ ਹੈਗਾ, ਤਾਂ ਬਹੁਤ ਸਾਰੇ ਲੋਕ, ਹਜ਼ਾਰਾਂ, ਸੈਂਕੜੇ ਨਹੀਂ ਹਜ਼ਾਰਾਂ ਲੋਕ ਇਹਦੇ ਤੋਂ, ਮੇਰੇ ਖਿਆਲ ਲੱਖਾਂ ਲੋਕ YouTube ਤੋਂ ਪੈਸਾ ਬਣਾ ਰਹੇ। ਆਰਟ ਹੈ, ਤੁਹਾਡੀ ਆਪਣੀ ਆਪਣੀ ਪਹੁੰਚ ਹੈ, ਪਰ ਜੇਕਰ ਤੁਸੀਂ ਚੰਗਾ ਸਮਾਨ ਵੇਚਦੇ ਹੋ, ਚੰਗੀ ਇਨਫੋਰਮੇਸ਼ਨ ਦਿੰਦੇ ਹੋ, ਚੰਗਾ ਕੰਟੈਂਟ ਹੈ ਤੁਹਾਡੇ ਕੋਲ, ਲੋਕ ਤੁਹਾਨੂੰ ਦੇਖਦੇ ਆ। ਇਹ ਲੋਕ ਜਿਹੜੇ ਹਰ ਇੱਕ ਵੀਡੀਓ ਤੇ ਇਹਨੂੰ ਦੇਖੋ ਤੇ ਸ਼ੇਅਰ ਕਰੋ, ਦੇਖੋ ਤੇ ਸ਼ੇਅਰ ਕਰੋ, ਇਹਦੇ ਵਿੱਚ ਇੱਕ ਹੋਰ ਕੰਮ ਚੱਲਦਾ, ਆਮ ਬੰਦੇ ਨੂੰ ਪਤਾ ਨਹੀਂਗਾ। ਉਹ ਇਹ ਹੈ ਕਿ ਬਹੁਤ ਸਾਰੇ ਲੋਕ ਖਾਸ ਕਰਕੇ ਰੀਲਾਂ ਦੇ ਮਾਮਲੇ 'ਚ ਜਾਂ ਟਿਕਟੌਕ ਦੇ ਉੱਤੇ ਉਹ ਇੱਕ ਕਿਸੇ ਦੀ ਫੋਟੋ ਚੱਕਦੇ ਆ, ਉਹਦੇ ਥੱਲੇ ਲਿਖ ਦਿੰਦੇ ਆ ਆਪਣੇ ਪੇਜ ਤੋਂ, ਆਪਣੇ ਚੈਨਲ ਤੋਂ, ਉਹਦੇ ਉੱਤੇ ਥੱਲੇ ਜਾਂ ਉੱਤੇ ਲਿਖ ਦਿੰਦੇ ਆ ਕਿ ਮੈਂ 12 ਸਾਲ ਦੀ ਜਾਂ 15 ਸਾਲ ਦੀ ਗਰੀਬ ਦੀ ਧੀ ਆ ਤੇ ਮੈਂ ਇਸ ਕਲਾਸ ਦੇ ਵਿੱਚੋਂ ਫਸਟ ਆਈ ਆ ਜਾਂ ਡਿਸਟ੍ਰਿਕਟ ਚੋਂ ਫਸਟ ਆਈ ਆ ਜਾਂ ਸਟੇਟ ਦੇ ਵਿੱਚੋਂ ਮੈਨੂੰ ਆਹ ਅਵਾਰਡ ਮਿਲਿਆ, ਤੁਸੀਂ ਅਮੀਰ ਦੇ ਧੀ ਪੁੱਤ ਨੂੰ ਤਾਂ ਲਾਈਕ ਕਰਦੇ ਆ, ਕੀ ਤੁਸੀਂ ਮੈਨੂੰ ਲਾਈਕ ਨਹੀਂ ਕਰੋਗੇ? ਇਹ ਇਮੋਸ਼ਨਲ ਬਲੈਕਮੇਲਿੰਗ ਆ। ਬਹੁਤ ਸਾਰੇ ਸਧਾਰਨ ਲੋਕ ਜਿਹੜੇ ਉਹ ਕਹਿੰਦੇ ਹਾਂ ਯਾਰ ਇਹ ਗਰੀਬ ਦੀ ਧੀ ਆ, ਗਰੀਬ ਦਾ ਬੱਚਾ ਆ, ਇਹਨੂੰ ਵੀ ਲਾਈਕ ਦੇ ਦਿਓ। ਦਰਅਸਲ ਉਹ ਲਾਈਕ ਜਿਹੜਾ ਆ ਉਹ ਉਸ ਬੱਚੇ ਨੂੰ ਨਹੀਂ ਜਾ ਰਿਹਾ, ਉਹ ਲਾਈਕ ਉਸ ਪੇਜ ਨੂੰ ਜਾ ਰਿਹਾ, ਉਹ ਕਮੈਂਟ ਤੁਹਾਡਾ ਕੀਤਾ ਹੋਇਆ ਉਸ ਪੇਜ ਨੂੰ ਜਾ ਰਿਹਾ। ਔਰ ਇਸ ਗੱਲ ਦੀ ਕੋਈ ਗਰੰਟੀ ਨਹੀਂ ਗੀ ਕਿ ਜਿਹੜਾ ਪੇਜ ਆ ਉਹਦੇ ਉੱਤੇ ਉਹ ਪਾਈ ਹੋਈ ਖਬਰ ਸੱਚੀ ਆ ਜਾਂ ਝੂਠੀ ਆ। ਉਹ ਜਿਹੜੀ ਫੋਟੋ ਲੱਗੀ ਹੋਈ ਆ ਉਹ ਕਿਹਦੀ ਆ, ਕੀ ਉਹ ਬੱਚਾ ਵਾਕਿਆ ਹੀ ਉਹ ਅਵਾਰਡ ਜਿੱਤਿਆ ਹੈ ਜਾਂ ਉਹਨੇ ਉਸ ਕਲਾਸ ਦੇ ਵਿੱਚੋਂ ਟੌਪ ਕੀਤਾ ਹੈ, ਪੜ੍ਹਾਈ ਦੇ ਵਿੱਚੋਂ, ਖੇਡਾਂ ਦੇ ਵਿੱਚੋਂ ਜਾਂ ਸਮਾਜ ਦੇ ਵਿੱਚ ਉਹਨੇ ਕੋਈ ਇੱਦਾਂ ਦਾ ਕੰਮ ਕੀਤਾ ਆ ਜਿਹਦੇ ਕਰਕੇ ਉਹਨੂੰ ਕੋਈ ਇਨਾਮ ਮਿਲਿਆ ਹੋਵੇ। ਤਾਂ ਥੱਲੇ ਉਹਦੇ ਇੰਨਾ ਲਿਖਤਾ, ਇਹਨੂੰ ਤਰਸ ਦਾ ਪਾਤਰ ਬਣਾਤਾ। ਤਰਸ ਦਾ ਪਾਤਰ ਬਣਾ ਕੇ ਲਿਖਤਾ ਕਿ ਇਸ ਵੀ ਮੈਂ ਗਰੀਬ ਦੀ ਧੀ ਆ, ਮੈਂ ਗਰੀਬ ਦਾ ਬੱਚਾ, ਤੁਸੀਂ ਅਮੀਰਾਂ ਦੇ ਬੱਚਿਆਂ ਨੂੰ ਸਾਰੇ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਕੀ ਤੁਸੀਂ ਮੈਨੂੰ ਲਾਈਕ ਕਰੋਗੇ? ਇਹ ਜਿਹੜੀ ਆ ਇਹ ਇਮੋਸ਼ਨਲ ਬਲੈਕਮੇਲਿੰਗ ਆ, ਇਹ ਗਲਤ ਗੱਲ ਆ, ਇੱਦਾਂ ਨਹੀਂ ਹੋਣੀ ਚਾਹੀਦੀ, ਇਹ ਗਲਤ ਗੱਲ ਆ। ਇਹ ਅਸਲ 'ਚ ਡਿਜੀਟਲ ਮੰਗਤੇ ਆ। ਹੁਣ ਜਿਹਦੀ ਤੁਸੀਂ ਫੋਟੋ ਪਾਈ ਆ ਉਹਨੂੰ ਇਹਦਾ ਕੋਈ ਫਾਇਦਾ ਨਹੀਂ ਹੋਣਾ। ਜਿਹੜਾ ਤੁਸੀਂ ਲਾਈਕ ਕੀਤਾ ਜਾਂ ਕਮੈਂਟ ਕੀਤਾ ਜਾਂ ਸ਼ੇਅਰ ਕੀਤਾ ਉਹਦਾ ਫਾਇਦਾ ਜਿੰਨੀ ਉਹਦੀ ਵੋਲਿਊਮ ਵਧੂਗਾ, ਉਹਦਾ ਫਾਇਦਾ ਜੇ ਹੋਇਆ ਫਾਈਨੈਂਸ਼ੀਅਲੀ, ਜੇ ਉਹਨੂੰ ਚਾਰ ਪੈਸੇ ਬਣੇ ਤਾਂ ਪੇਜ ਵਾਲੇ ਬੰਦੇ ਨੂੰ ਬਣਨੇ, ਨਾ ਕਿ ਉਸ ਗਰੀਬ ਦੇ ਬੱਚੇ ਨੂੰ ਬਣਨੇ ਜਿਹਦੇ ਬਾਰੇ ਉਹਨੇ ਲਿਖਿਆ ਕਿ ਮੈਂ ਗਰੀਬ ਦੀ ਧੀ ਆ। ਕਹਿ ਉਹਦੇ ਵੱਲੋਂ ਦਿੱਤਾ, ਫੋਟੋ ਦੇ ਵੱਲੋਂ, ਫੋਟੋ ਦੇ ਜਿਹੜਾ ਬੰਦਾ ਜਾਂ ਬੱਚਾ ਬੱਚੀ ਹੈਗੀ ਆ ਉਹਦੇ ਵੱਲੋਂ ਤੁਸੀਂ ਕਹਿ ਦਿੱਤਾ, ਪਰ ਉਹਦਾ ਜਿਹੜਾ ਬੈਨੀਫਿਟ ਆ, ਫਾਈਨੈਂਸ਼ੀਅਲੀ ਕੋਈ ਉਹਨੂੰ ਮਿਲਣੀ ਆ, ਪੈਸੇ ਮਿਲਣੇ ਆ, ਉਹ ਪੇਜ ਵਾਲੇ ਨੂੰ ਜਾਣੇ ਆ, ਚੈਨਲ ਵਾਲੇ ਨੂੰ ਜਾਣੇ ਆ, ਟਿਕਟੌਕ ਵਾਲੇ ਨੂੰ ਜਾਣੇ ਆ, ਉਹ ਉਸ ਬੱਚੇ ਨੂੰ ਨਹੀਂ ਜਾਣੇ। ਸੋ ਇਸ ਗੱਲ ਤੋਂ ਅੱਗੇ ਜਾਂਦਿਆਂ ਮੈਂ ਇੱਕ ਵੀਡੀਓ ਪੋਸਟ ਦੇਖ ਰਿਹਾ ਸੀਗਾ, ਉਹਦੇ ਉੱਤੇ ਗਲਤ ਕਮੈਂਟਰੀ ਕੀਤੀ ਹੋਈ ਹੈ। ਟਿਕਟੌਕ ਦੀ ਵੀਡੀਓ ਦੇ ਵਿੱਚ ਇੱਕ ਕਾਲੇ ਮੂਲ ਦਾ ਬੰਦਾ ਸਿਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਸਰੂਪ ਹੈ ਉਹ ਚੱਕਿਆ ਉਹਨੇ, ਤੇ ਉਹ ਆਪਣੇ ਘਰ ਦੇ ਵਿੱਚ ਜਾ ਰਿਹਾ ਤੇ ਲਿਖਿਆ ਉਹਦੇ ਤੇ ਇਹ ਆ ਕਿ ਦੇਖੋ ਇਸ ਗੋਰੇ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੀ ਸ਼ਰਧਾ ਆ ਕਿ ਉਹ ਆਪਣੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਾਉਣ ਜਾ ਰਿਹਾ। ਸਾਫ਼ ਦਿਸ ਰਿਹਾ ਕਿ ਉਹ ਬੰਦਾ ਕਾਲਾ ਆ, ਗੋਰਾ ਨਹੀਂ ਗਾ। ਤੇ ਮੈਂ ਕਿਹਾ ਯਾਰ ਇਹ ਬੰਦੇ ਨੇ ਕਿਉਂ ਮਤਲਬ ਲਿਖਿਆ ਏਦਾਂ, ਇਹਨੂੰ ਲਿਖਣਾ ਨਹੀਂ, ਮਤਲਬ ਸਾਫ਼ ਦਿਸਦਾ ਵੀ ਉਹ ਕਾਲਾ ਆ, ਗੋਰਾ ਨਹੀਂ ਗਾ। ਤਾਂ ਕਿਸੇ ਸੱਜਣ ਨੇ ਦੱਸਿਆ, ਉਹ ਕਹਿੰਦੇ ਭਾਈ ਇਹ ਸੋਸ਼ਲ ਮੀਡੀਆ ਤੇ ਉਹ ਗੱਲਾਂ ਕਈ ਕੁਛ ਇਦਾਂ ਦਾ ਹੋ ਰਿਹਾ ਜਿਹਨਾਂ ਦੀ ਸਾਨੂੰ ਹਾਲੇ ਸਮਝ ਨਹੀਂ ਗਈ। ਇਸ ਬੰਦੇ ਨੇ ਜਾਣ ਕੇ ਲਿਖਿਆ ਆ ਕਿ ਇਹ ਗੋਰਾ ਆ, ਕਾਲਾ ਨਹੀਂ ਗਾ, ਤਾਂ ਕਿ ਉਹਨੂੰ ਅੱਧੇ ਤੋਂ ਵੱਧ ਕਮੈਂਟ ਇਹ ਆਉਣ ਕਿ ਭਾਈ ਇਹ ਗੋਰਾ ਨਹੀਂ ਗਾ, ਇਹ ਕਾਲਾ ਆ। ਤੇ ਹੋਇਆ ਵੀ ਉਵੇਂ, ਜਦੋਂ ਥੱਲੇ ਜਾ ਕੇ ਅਸੀਂ ਕਮੈਂਟ ਦੇਖਿਆ, ਉਹਨੂੰ ਕੋਈ 2-2,500 ਕਮੈਂਟ ਆਇਆ, ਜਿਹਦੇ ਵਿੱਚੋਂ 1500 ਕਮੈਂਟ ਇਦਾਂ ਦਾ ਸੀਗਾ ਜਿਹੜਾ ਉਹਨੂੰ ਗਾਲਾਂ ਕੱਢ ਰਹੇ ਸੀਗੇ, ਉਹਨੂੰ ਕਹਿ ਰਹੇ ਸੀ ਕਿ ਤੂੰ ਅੰਨ੍ਹਾ ਆ, ਤੈਨੂੰ ਦਿਸਦਾ ਨਹੀਂ, ਇਹ ਗੋਰਾ ਨਹੀਂ, ਇਹ ਕਾਲਾ ਆ। ਤਾਂ ਉਹ ਸੱਜਣ ਨੇ ਮੈਨੂੰ ਦੱਸਿਆ, ਕਹਿੰਦਾ ਵੀ ਇਸ ਬੰਦੇ ਨੂੰ ਇਹ ਜਿਹੜੀਆਂ ਗਾਲਾਂ ਪੈ ਰਹੀਆਂ ਆ ਜਾਂ ਇਹਨੂੰ ਨਸੀਹਤਾਂ ਮਿਲ ਰਹੀਆਂ ਆ, ਲੋਕ ਇਹਨੂੰ ਦੱਸ ਰਹੇ ਆ ਕਿ ਇਹ ਗੋਰਾ ਨਹੀਂ, ਇਹ ਕਾਲਾ, ਕਹਿੰਦਾ ਇਸ ਚੀਜ਼ ਦੇ ਵੀ ਇਹਨੂੰ ਕ੍ਰੈਡਿਟ ਮਿਲਣਾ। ਇੱਕ ਤਾਂ ਜਦੋਂ ਤੁਹਾਡੇ ਕਿਸੇ ਪੋਸਟ ਦੇ ਉੱਤੇ ਕਮੈਂਟ ਹੁੰਦੇ ਆ ਤਾਂ ਤੁਹਾਨੂੰ ਕ੍ਰੈਡਿਟ ਮਿਲਦਾ ਉਹਦਾ, ਜਿਹੜਾ ਸੋਸ਼ਲ ਮੀਡੀਆ ਆ ਉਹ ਤੁਹਾਨੂੰ ਕ੍ਰੈਡਿਟ ਦਿੰਦਾ ਆ, ਤੁਹਾਡਾ ਉਹ ਪੇਜ ਸਟਰੋਂਗ ਹੁੰਦਾ ਆ ਕਿ ਤੁਹਾਨੂੰ ਇੰਨੇ ਲੋਕ ਵਾਚ ਕਰਦੇ ਆ, ਤੇ ਉਹਦਾ ਕਹਿੰਦਾ ਵੀ ਇਹਨੂੰ ਕ੍ਰੈਡਿਟ ਮਿਲਣਾ ਆ, ਜਿਹੜੇ ਅੱਧੇ ਲੋਕਾਂ ਨੇ ਕਰੈਕਸ਼ਨ ਕੀਤੀ ਨੇ ਜਾਣ ਕੇ ਲਿਖਿਆ ਆ। ਸੋ ਇੱਥੋਂ ਤੱਕ ਵੀ ਤੁਹਾਡੇ ਨਾਲ ਕਈ ਵਾਰੀ ਗੇਮ ਖੇਡੀ ਜਾਂਦੀ ਆ, ਬੰਦੇ ਨੂੰ ਪਤਾ ਨਹੀਂ ਲੱਗਦਾ। ਕਈ ਵਾਰ ਬੰਦੇ ਗਲਤ ਬਿਆਨੀ ਕੀਤੀ ਹੁੰਦੀ ਆ, ਉਹ ਤੋਂ ਉਹਨਾਂ ਨੂੰ ਬਹੁਤ ਜ਼ਿਆਦਾ ਗਾਲਾਂ ਪੈ ਰਹੀਆਂ ਹੁੰਦੀਆਂ। ਸੋਸ਼ਲ ਮੀਡੀਆ ਤੇ ਗਾਲ ਕੱਢਣੀ ਆਮ ਗੱਲ ਹੈ, ਕੋਈ ਵੀ ਕਿਸੇ ਨੂੰ ਵੀ ਗਾਲ ਕੱਢ ਕੇ ਗਾਂਹ ਹੁੰਦਾ, ਜਦ ਕਿ ਬਹੁਤ ਮਾੜੀ ਗੱਲ ਆ। ਸਭ ਤੋਂ ਸੌਖਾ ਕੰਮ ਆ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਗਾਲਾਂ ਕੱਢਣੀਆਂ, ਜਦ ਕਿ ਉਹ ਸਿਆਣਪ ਵਾਲਾ ਕੰਮ ਨਹੀਂ ਹੈਗਾ। ਔਰ ਫੇਕ ਆਈਡੀਆ ਤੋਂ ਗਾਲਾਂ ਕੱਢਣੀਆਂ ਤਾਂ ਬਿਲਕੁਲ ਹੀ ਮੈਂ ਕਹਿੰਦਾ ਨਿਕੰਮੇ ਬੰਦਿਆਂ ਦਾ ਕੰਮ ਆ। ਕੋਈ ਰੀਜ਼ਨ ਹੋਵੇ ਤਾਂ ਕੋਈ ਬੰਦਾ ਗੱਲ ਕਰੇ, ਪਰ ਗਾਲ ਕੱਢਣ ਦਾ ਕੋਈ ਮਤਲਬ ਨਹੀਂਗਾ। ਐਨੀਵੇ, ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਗਾਲਾਂ, ਜਿਹੜੇ ਲੋਕ ਗਾਲਾਂ ਕੱਢਦੇ ਆ ਕਿਸੇ ਪੋਸਟ ਦੇ ਉੱਤੇ, ਤਾਂ ਮਜ਼ੇਦਾਰ ਗੱਲ ਇਹ ਆ ਕਿ ਜਿਸ ਬੰਦੇ ਨੇ ਪੋਸਟ ਪਾਈ ਉਹਨੂੰ ਗਾਲਾਂ ਦੇ ਵੀ ਪੈਸੇ ਮਿਲਦੇ। ਸੋ ਜਿੱਥੇ ਗਾਲਾਂ ਖਾਣ ਦੇ ਪੈਸੇ ਮਿਲਦੇ ਹੋਣ, ਤੁਸੀਂ ਉੱਥੇ ਕਿਹੋ ਜਿਹੇ ਚੰਗੇ ਮੀਡੀਆ ਦੀ ਆਸ ਕਰ ਸਕਦੇ ਹੋ? ਸੋ ਇਹ ਮਤਲਬ ਜਾਣਬੁੱਝ ਕੇ ਲੋਕਾਂ ਨੂੰ ਇਸ ਤਰ੍ਹਾਂ ਦੀ ਪਿਕਚਰ ਪਾਉਣੀ, ਇਸ ਤਰ੍ਹਾਂ ਦਾ ਕੰਟੈਂਟ ਦੇਣਾ ਕਿ ਲੋਕ ਕਮੈਂਟ ਕਰਨ ਤੇ ਕਮੈਂਟ ਕਰਕੇ ਸਾਨੂੰ ਉਹ ਵੱਧ ਤੋਂ ਵੱਧ ਵਿਊ ਦੇਣ, ਵੱਧ ਤੋਂ ਵੱਧ ਉਹ ਉਸ ਨੂੰ ਦੇਖਣ ਤੇ ਸਾਡੇ ਪੇਜ ਦੇ ਫਾਲੋਅਰ ਵੱਧ ਸਕਣ, ਤਾਂ ਕਿ ਅਸੀਂ ਉਸ ਤੋਂ ਪੈਸਾ ਕਮਾ ਸਕੀਏ। ਸੋ ਇਹ ਜਿਹੜਾ ਸੋਸ਼ਲ ਮੀਡੀਆ ਦਾ ਇਹ ਰੂਪ ਹੈ, ਇਹ ਥੋੜ੍ਹਾ ਜਿਹਾ ਘਿਨਾਉਣਾ ਆ, ਇਹਦੇ ਵਿੱਚ ਸੁਧਾਰ ਹੋਣਾ ਚਾਹੀਦਾ। ਹੋਊਗਾ ਕਿੱਦਾਂ, ਇਹ ਆਉਣ ਵਾਲਾ ਸਮਾਂ ਦੱਸ ਦੂਗਾ, ਕਿਉਂਕਿ ਬਹੁਤ ਸਾਰੇ ਲੋਕ, ਇੱਕ ਰਿਪੋਰਟ ਹੈ ਕਿ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੋਂ ਦੂਰ ਜਾ ਰਹੇ ਆ ਤੇ ਲੋਕਾਂ ਦੇ ਕੋਲ ਜਿਹੜਾ ਸਮਾਂ ਆ ਬਹੁਤ ਸਾਰਾ ਲੋਕਾਂ ਨੇ ਬਰਬਾਦ ਕਰ ਰਿਹਾ। ਕਈ ਲੋਕ ਸਮਝ ਚੁੱਕੇ ਆ ਕਿ ਸੋਸ਼ਲ ਮੀਡੀਆ ਤੇ ਜਿਹੜਾ ਬਹੁਤ ਸਾਰਾ ਸਮਾਂ, ਬਹੁਤ ਜ਼ਿਆਦਾ ਸਮਾਂ ਲਾਉਣਾ ਆ, ਬਹੁਤ ਸਾਰਾ ਸਮਾਂ ਟਾਈਮ ਜਿਹੜਾ ਲੱਗਦਾ ਆ, ਉਹ ਠੀਕ ਨਹੀਂ ਗਾ ਤੇ ਜੇਕਰ ਉਹਦੇ ਵਿੱਚੋਂ ਕੁਝ ਨਹੀਂ ਨਿਕਲਦਾ, ਅੱਕੇ ਹੋਏ ਲੋਕ ਸੋਸ਼ਲ ਮੀਡੀਆ ਤੋਂ ਦੂਰ ਜਾ ਰਹੇ ਆ। ਤੇ ਹੋਣਾ ਇਹ ਚਾਹੀਦਾ ਕਿ ਕੋਈ ਵਿਧੀ ਵਿਧਾਨ ਹੋਵੇ ਤੇ ਇਹੋ ਜਿਹੀਆਂ ਜਿਹੜੀਆਂ ਸਿਰਫ ਪੈਸੇ ਨੂੰ ਮੁੱਖ ਰੱਖ ਕੇ ਬਣਾਈਆਂ ਹੋਈਆਂ ਜਿਹੜੀਆਂ ਵੀਡੀਓਜ਼ ਆ ਜਾਂ ਟ੍ਰੈਂਡਿੰਗ ਜਾਂ ਡਿਮਾਂਡਿੰਗ ਵਾਲਾ ਜਿਹੜਾ ਮਸਲਾ ਆ, ਇਹਦਾ ਕੋਈ ਨਾ ਕੋਈ ਹੱਲ ਜ਼ਰੂਰ ਹੋਣਾ ਚਾਹੀਦਾ। ਸੋ ਇਹੋ ਜਿਹੀ ਵੀਡੀਓ ਦੇਖਣ ਦੇ ਲਈ ਤੁਸੀਂ ਵੀ ਸਾਡਾ ਪੇਜ ਜੇਕਰ ਅੱਜ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ gurtaj TV ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।